ਬਹੁਤ ਵੱਡਾ ਤੱਥ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ ਕਿ ਇੱਕ ਪੁਲਿਸ ਅਫਸਰ ਜਿਹੜਾ ਉਸ ਸਮੇਂ ਉਸ ਸੀਆਈ ਸਟਾਫ ਦੇ ਵਿੱਚ ਮੌਜੂਦ ਸੀਗਾ, ਜਿਹੜਾ ਅੱਜ ਇੱਕ ਉਹ ਸੱਚ ਜਿਹੜਾ ਕਹਿੰਦੇ ਕਿ ਕਦੇ ਖਾਧਾ ਨਮਕ ਜਿਹੜਾ ਉਹ ਜਾਗ ਪੈਂਦਾ, ਉਸ ਗੱਲ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਸਬ ਇੰਸਪੈਕਟਰ ਸਤਪਾਲ ਸਿੰਘ, ਜਿਹੜੇ ਕਿ ਇਸ ਟਾਈਮ ਰਿਟਾਇਰਮੈਂਟ ਲੈ ਚੁੱਕੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਦੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਸੱਚ ਕਹਿੰਦੇ ਬੜਾ ਕੌੜਾ ਹੁੰਦਾ ਤੇ ਪਰ ਬਹੁਤ ਘੱਟ ਲੋਕ ਬੋਲਦੇ ਆ। ਇਹ ਚੀਜ਼ ਕਿਵੇਂ ਜਾਗ ਪਈ ਕਿ ਪੁਲਿਸ ਅਫਸਰ ਤਾਂ ਬਹੁਤ ਘੱਟ ਹੁੰਦੇ ਨੇ ਕਿ ਇਦਾਂ ਦੀ ਜਿਹੜੀ ਸੱਚਾਈ ਨੂੰ ਬਾਅਦ ਦੇ ਵਿੱਚ ਪੇਸ਼ ਕਰ ਦੇਣ, ਕਿਉਂਕਿ ਠੀਕ ਹੈ ਪਰਿਵਾਰ ਪਾਲਣੇ ਬਹੁਤ ਜ਼ਰੂਰੀ ਹੁੰਦੇ, ਕਈ ਵਾਰ ਸਮਾਂ ਨਹੀਂ ਲੱਗਦਾ ਜਾਂ ਕੋਈ ਗੱਲਾਂ ਹੁੰਦੀਆਂ।
ਹਾਂਜੀ, ਇਹਦੇ 'ਚ ਵੇਖੋ, ਇਸ ਇੱਕ ਤਾਂ ਹੁੰਦਾ ਤੁਹਾਡਾ ਪਰਿਵਾਰਕ ਪਿਛੋਕੜ, ਵੱਡੀ ਗੱਲ ਇਹ ਹੁੰਦੀ ਹੈ, ਤੇ ਉਸ ਤੋਂ ਅੱਗੇ ਤੁਹਾਡੀ ਹੁੰਦੀ ਐਜੂਕੇਸ਼ਨ।
ਜੀ, ਸਭ ਤੋਂ ਵੱਡੀ ਗੱਲ ਹੈ। ਹੂੰ
ਠੀਕ ਹੈ ਜੀ, ਮੇਰੇ ਪਰਿਵਾਰ ਦੇ ਵਿੱਚ ਮੈਂ ਸਿੱਖ ਪਰਿਵਾਰ 'ਚ ਜਨਮਿਆ।
ਹੂੰ ਹੂੰ
ਠੀਕ ਹੈ ਜੀ, ਸਿੱਖੀ ਨਾਲ ਵਾਸਤਾ ਸ਼ੁਰੂ ਤੋਂ, ਜਨਮ ਤੋਂ ਲੈ ਕੇ ਅੱਜ ਤੱਕ।
ਹੂੰ
ਬੇਸ਼ੱਕ ਮੈਂ ਪਤਿਤ ਹਾਂ, ਇਹ ਨਹੀਂ ਗੱਲ ਹੁੰਦੀ, ਪਰ ਤੁਹਾਡੀ ਭਾਵਨਾ ਕੀ ਆ।
ਜੀ, ਬਿਲਕੁਲ।
ਉਸ ਤੋਂ ਬਾਅਦ ਜਿਹੜੀ ਸਾਡੀ ਐਜੂਕੇਸ਼ਨ ਹੈ, ਉਹ ਮੇਰੀ Khalsa school, Bhupindra Khalsa higher secondary school 'ਚ ਹੋਈ।
ਹੂੰ
ਸਾਡੇ ਉੱਥੇ ਜਿਹੜੇ ਸਾਨੂੰ ਪੜ੍ਹਾਉਂਦੇ ਸੀ ਟੀਚਰ ਗਿਆਨੀ ਹਰਬੰਸ ਸਿੰਘ, ਉਹ ਵਿਦਵਾਨ ਲੋਕ ਸਨ ਤੇ ਉਹਨਾਂ ਦਾ ਕਿਰਦਾਰ ਐਡਾ ਉੱਚਾ ਸੁੱਚਾ ਹੁੰਦਾ ਸੀ ਵੀ ਨਾਲ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਸਨ ਉਸ ਵੇਲੇ ਦੇ ਜਿਹੜੇ ਟੀਚਰ ਸੀ।
ਹੂੰ ਹੂੰ ਜੀ।
ਉਹ ਚੀਜ਼ਾਂ ਜਿਹੜੀ ਉਹ ਜਾਗ ਆ, ਜਿਵੇਂ ਕਹਿੰਦੇ ਵੀ ਜਿਹੜੀ ਲੱਗ ਜੇ, ਉਹ ਫਿਰ ਤੁਹਾਡੇ ਚੋਂ ਨਹੀਂ ਜਾਂਦੀ। ਮੈਂ ਨੌਕਰੀ ਦੇ ਦੌਰਾਨ ਆਪਦੀ ਕੌਮ ਨੂੰ ਤੇ ਆਪਦੀ ਸਿੱਖੀ ਨੂੰ ਪਹਿਲ ਪਹਿਲ ਤੇ ਰੱਖਿਆ, ਬਾਕੀ ਗੱਲਾਂ ਬਾਅਦ ਚ ਰਹੀਆਂ।
ਹੂੰ ਭਰਤੀ ਕਿੰਨੇ ਚ ਹੋਏ ਤੁਸੀਂ?
ਮੈਂ ਜੀ ਬਾਨਵੇਂ ਚ, ਜਨਵਰੀ ਬਾਨਵੇਂ ਚ,
ਹੂੰ
ਵੈਸੇ ਇਕਾਨਵੇਂ ਚ ਸਾਡੀ ਸਿਲੈਕਸ਼ਨ ਹੋਈ ਤੇ ਸਾਨੂੰ ਜਿਹੜੀ ਬਾਨਵੇਂ ਦੀ ਸ਼ੁਰੂਆਤ ਚ ਅਸੀਂ, ਹਾਂਜੀ, ਬਾਨਵੇਂ ਐਂਡ ਤੇ,
ਜੀ। ਜਥੇਦਾਰ ਸਾਹਿਬ ਨੂੰ ਕਿੰਨੇ ਚੱਕਿਆ ਸੀ? ਬਾਨਵੇਂ ਚ? ਹੂੰ
ਦਸੰਬਰ ਬਾਨਵੇਂ ਚ,
ਦਸੰਬਰ ਬਾਨਵੇਂ, ਇਕੱਤੀ ਦਸੰਬਰ ਨੂੰ ਚੱਕਿਆ?
ਮੇਰੇ ਖਿਆਲ ਛੱਬੀ ਸਤਾਈ ਦਸੰਬਰ ਨੂੰ ਚੱਕਿਆ ਸੀ।
ਅੱਛਾ, ਇੱਕ ਦਸੰਬਰ ਨੂੰ ਜਿਹੜੀ ਸ਼ਹਾਦਤ ਜਿਹੜੀ ਉਹ, ਸੌਰੀ, ਇੱਕ ਜਨਵਰੀ ਨੂੰ ਸ਼ਹਾਦਤ ਦੱਸੀ ਜਾਂਦੀ ਹੈ ਜੀ।
ਹਾਂਜੀ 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 ਹਾਂਜੀ
ਉਦੋਂ ਤੁਸੀਂ ਉੱਥੇ ਮੌਜੂਦ ਸੀ?
ਹਾਂਜੀ। ਮੈਂ ਉਦੋਂ ਸਾਡੇ ਐਸ ਐਚ ਓ ਹੁੰਦੇ ਸੀ ਸੁਰਿੰਦਰ ਸਿੰਘ ਲਾਹੌਰ, ਮੈਂ ਉਹਨਾਂ ਦੇ ਨਾਲ ਗਨਮੈਨ ਹੁੰਦਾ ਸੀ।
ਹੂੰ
ਤੇ ਉਸ ਵੇਲੇ ਜਿਹੜੇ ਸਰਦਾਰ ਸਵਰਨ ਸਿੰਘ ਐਸ ਐਸ ਪੀ ਫਰੀਦਕੋਟ ਤੋਂ, ਇਹਨਾਂ ਦੀ ਬਦਲੀ ਜਗਰਾਉਂ ਦੀ ਹੋ ਗਈ ਸੀ। ਤੇ ਉਸ ਵੇਲੇ ਜਦੋਂ ਇੱਕ ਆਈ ਪੀ ਐਸ ਅਫਸਰ ਆ ਕੇ ਨਵੇਂ ਐਸ ਐਸ ਪੀ ਲੱਗੇ ਸੀ, ਉਹਨਾਂ ਨੇ ਥੋੜ੍ਹੀ ਜਿਹੀ ਸਖਤੀ ਕੀਤੀ ਤੇ ਉਹ ਐਸ ਐਚ ਓ ਸਾਹਿਬ ਦੇ ਨਾਲ ਅਸੀਂ ਉੱਥੇ ਕੁਦਰਤੀ, ਉਹ ਅਸੀਂ ਤਾਂ ਵੈਸੇ ਹੀ ਗਏ ਸੀ ਉਹਨਾਂ ਦੇ ਨਾਲ ਬਤੌਰ ਗਨਮੈਨ, ਪਰ ਇਹ ਨਹੀਂ ਸੀ ਕੋਈ ਹੈਗਾ ਵੀ ਵੀ ਅਸੀਂ ਕੋਈ ਉੱਥੇ ਵੈ ਉਸ ਤਰ੍ਹਾਂ ਜਾਣ ਬੁੱਝ ਕੇ ਗਏ ਸੀ।
ਜੀ,
ਚਲੋ ਉੱਥੇ ਪਹਿਲਾਂ ਹਰਭਗਵਾਨ ਸਿੰਘ ਸਦਰ ਮੁਕਤਸਰ ਐਸ ਐਚ ਓ ਲੱਗੇ ਹੁੰਦੇ ਸੀ ਉਹ, ਤੇ ਉਹਨਾਂ ਨੂੰ ਹਰਭਗਵਾਨ ਸਿੰਘ ਸੋਢੀ, ਉਹਨਾਂ ਨੂੰ ਨਾਲ ਲੈ ਗਏ ਸੀ ਐਸ ਐਸ ਪੀ ਸਾਹਿਬ, ਉਦੋਂ ਲੈ ਜਾਂਦੇ ਸੀ ਐਸ ਐਚ ਓ ਨੂੰ ਇਸ ਤਰ੍ਹਾਂ ਨਾਲ।
ਹਰਭਗਵਾਨ ਸਿੰਘ ਸੋਢੀ, ਹੂੰ ਹੂੰ
ਤੇ ਉਹ ਸੀ ਆਈ ਏ ਇੰਚਾਰਜ ਸੀਗੇ, ਅਸੀਂ ਉਹਨਾਂ ਦੇ ਕੋਲ ਹੀ ਗਏ ਸਿੱਧੇ ਸੀ ਆਈ ਏ।
ਹੂੰ
ਤੇ ਜਦੋਂ ਅਸੀਂ ਗਏ ਉੱਥੇ, ਉੱਥੇ ਹੋਰ ਬੰਦੇ ਵੀ ਫੜੇ ਸੀਗੇ, ਤੇ ਪਰ ਉੱਥੇ ਗੱਲ ਗੁੱਲ ਚੱਲਦਾ, ਮੈਨੂੰ ਉਹਨਾਂ ਦੀ ਮਾੜੀ ਮਾੜੀ ਕਾਉਂਕੇ ਸਾਹਿਬ ਦੀ ਸ਼ਕਲ ਯਾਦ ਸੀ। ਤੇ ਮੈਂ ਸੰਤਰੀ ਨੂੰ ਪੁੱਛਿਆ, ਮੈਂ ਕਿਹਾ ਜੀ ਇਹ ਭਾਈ ਸਾਹਿਬ ਕੌਣ ਨੇ?
ਹੂੰ ਤੁਹਾਨੂੰ ਪਤਾ ਨਹੀਂ ਸੀ ਵੈਸੇ ਕਲੀਅਰ?
ਪਹਿਲਾਂ ਨਹੀਂ ਸੀ ਪਤਾ ਮੈਨੂੰ।
ਹੂੰ
ਉਹਦਾ ਜੀ ਇਹ jathedargudevsinghkaunke ਆ।
ਹੂੰ
ਚਲੋ ਇਹ ਗੱਲਾਂ ਗੁੱਲਾਂ ਕਰਦੇ ਅਸੀਂ ਚਾਹ ਪੀਤੀ ਬਾਹਰੋਂ, ਚਾਹ ਚੁ ਪੀ ਕੇ ਤੇ ਉਹਨਾਂ ਚਿਰ ਨੂੰ ਬਾਹਰ ਬਾਅਦ 'ਚ ਪਤਾ ਲੱਗਿਆ ਵੀ ਉਹਨਾਂ ਦੇ ਧਰਮ ਪਤਨੀ ਹੈ। ਉਹ ਰੋਟੀ ਲੈ ਕੇ ਆਏ ਸੀ ਉੱਥੋਂ। ਉਹ ਸਦਰ ਥਾਣੇ ਗਏ ਤੇ ਉੱਥੋਂ ਉਹਨਾਂ ਨੇ ਦੱਸਤਾ ਵੀ ਉੱਧਰ ਹੈ।
ਹੂੰ ਤੁਸੀਂ ਪਹਿਲੇ ਦਿਨ ਹੀ ਗਏ ਤੇ ਰੋਟੀ ਲੈ ਕੇ ਆਏ ਹੋਏ ਸੀ?
ਸਾਡੇ ਜਾਂਦੇ ਨੂੰ ਆਏ ਬੈਠੇ ਸੀ, ਬਾਹਰ ਖੜੇ ਸੀ ਉਹ, ਤੇ ਉਹ ਅੰਦਰ ਰੋਟੀ ਨਹੀਂ ਜਾਣ ਦਿੰਦੇ ਹੋਣਗੇ।
ਹੂੰ ਹੂੰ
ਉਹ ਸੰਤਰੀ ਮੈਨੂੰ ਕਹਿੰਦਾ ਬਾਈ ਤੁਸੀਂ ਬਾਹਰੋਂ ਆਏ ਆ, ਤੂੰ ਲੰਘਾ ਦੇ ਅੰਦਰ।
ਹੂੰ ਜੀ।
ਚਲੋ ਮੇਰੇ ਵਰਦੀ ਪਾਈ ਸੀਗੀ, ਫਿਰ ਮੇਰੇ ਵੀ ਮਨ 'ਚ ਭਾਵਨਾ ਆਈ ਨਾ ਇਸ ਚੀਜ਼ ਦੀ ਵੀ ਸਾਡੇ ਜਥੇਦਾਰ ਵੀ ਹੈ। ਤੇ ਮੈਂ ਉਹਨਾਂ ਦੀ ਮਾਤਾ ਜੀ ਨੂੰ ਮਾਤਾ ਜੀ ਨੂੰ ਜਾ ਕੇ ਮੈਂ ਉਹਨਾਂ ਦੀ ਪਤਨੀ ਨੂੰ ਸਤਿ ਸ਼੍ਰੀ ਅਕਾਲ, ਮੈਂ ਮਾਤਾ ਜੀ ਮੈਨੂੰ ਫੜਾ ਦਿਓ, ਅਸੀਂ ਅੰਦਰ ਦੇ ਦਿੰਦੇ ਹਾਂ।
ਹੂੰ ਹੂੰ
ਅੰਦਰ ਜਦੋਂ ਗਏ ਉਹ ਬਰਾਂਡਾ ਇਸ ਪਾਸੇ ਉਧਰ ਸੀ ਤੇ ਵੈਸੇ ਉਦੋਂ ਹਾਲਤ ਕਾਫੀ ਮਾੜੀ ਸੀ।
ਤਸ਼ੱਦਦ ਜ਼ਿਆਦਾ ਹੋਇਆ
ਹਾਂ, ਇੰਟਰੋਗੇਸ਼ਨ ਕਾਫੀ ਜ਼ਿਆਦਾ ਕੀਤੀ।
ਸੀ? ਸੀਆਈ ਇੰਚਾਰਜ ਕੌਣ ਸੀ ਉੱਥੇ ਉਦੋਂ?
ਉਦੋਂ ਹਰਭਗਵਾਨ ਸੋਢੀ ਸੀ।
ਹਰ ਓਕੇ ਜੀ।
ਹਾਂ ਹਾਂ। ਚਲੋ ਉੱਥੇ ਉਦੋਂ ਬਾਅਦ ਰੋਟੀ ਮੈਂ ਅੰਦਰ ਲੈ ਗਿਆ, ਚਲੋ ਉਹਨਾਂ ਤੋਂ ਖਾਧੀ ਤਾਂ ਰੋਟੀ ਗਈ ਥੋੜ੍ਹੀ ਬਹੁਤੀ, ਹਾਂ ਥੋੜ੍ਹੀ ਬਹੁਤੀ ਖਾਧੀ ਉਹਨਾਂ ਨੇ, ਬਾਕੀ ਉਹ ਸਾਨੂੰ ਕਹਿੰਦੇ ਬੇਟਾ ਤੁਸੀਂ ਖਾ ਲਓ।
ਇੰਨੇ ਹੀ ਜ਼ਿਆਦਾ ਮਾੜੇ ਹਾਲਾਤ ਸੀ? ਹੂੰ
ਤੇ ਅਸੀਂ ਤਾਂ ਫਿਰ ਮੈਂ ਸੰਗਦੇ ਸੀ, ਕਹਿੰਦੇ ਖਾ ਲਓ ਖਾ ਲਓ, ਕੋਈ ਪੰਥ ਦਾ ਨਮਕਾ ਕਿਤੇ ਜਾ ਜਾਗੂਗਾ।
ਹੂੰ
ਉਹ ਦੁੱਧ ਸੀਗਾ ਗਰਮ ਕੀਤਾ, ਉਹ ਗਲਾਸ ਕੋ ਉਹਨਾਂ ਨੇ ਪੀਤਾ ਤੇ ਅਸੀਂ ਚਲੋ ਆਪਦਾ ਸਾਰਿਆਂ ਨੇ ਉੱਥੇ ਦੋ ਦੋ ਫੁਲਕੇ ਖਾ ਲਏ ਸਾਰਿਆਂ ਨੇ।
ਹੂੰ
ਉਹ ਮੁੰਡੇ ਨੇ ਬਾਅਦ ਚੋਂ ਗਵਾਹੀ ਦਿੱਤੀ ਉਸ ਕੇਸ ਕਾਉਂਕੇ ਸਾਹਿਬ ਦੇ ਕੇਸ, ਜਿਹੜਾ ਸੰਤਰੀ ਸੀ ਉਸ ਵੇਲੇ ਪਹਿਲੇ, ਮੇਰਾ ਖਿਆਲ ਸ਼ਾਇਦ ਉਹ ਰਾਏਕੋਟ ਸਾਈਡ ਦਾ ਸੀ।
ਹੂੰ
ਨੂਨ ਤਾਂ ਫਿਰ ਜਾਗਦਾ ਹੀ ਹੈ ਪੰਥ ਦਾ।
ਜਥੇਦਾਰ ਸਾਹਿਬ ਨਾਲ ਗੱਲ ਹੋਈ ਕੋਈ?
ਨਹੀਂ, ਇੰਨੀ ਨਹੀਂ ਗੱਲ ਕੋਈ ਹੋਈ ਉਹਨਾਂ ਨਾਲ, ਬਸ ਇੰਨਾ ਹੀ ਸੀ ਵੀ ਖਾ ਲਓ ਜੀ ਖਾਣਾ, ਕਿਉਂਕਿ ਉਸ ਵੇਲੇ ਹਾਲਾਤ ਹੀ ਇਹੋ ਜਿਹੇ ਸੀ, ਇੱਕ ਉਮਰ ਛੋਟੀ ਸੀ, ਇਹਨਾਂ ਚੀਜ਼ਾਂ ਦੀ ਇੰਨੀ ਨੌਲੇਜ ਨਹੀਂ ਸੀ, ਉਸ ਵੇਲੇ ਵੀਹ ਕੁ ਸਾਲ ਦੀ ਉਮਰ ਸੀ ਸਾਰੀ।
ਹੂੰ ਹੂੰ ਹੂੰ
ਪਰ ਦੁੱਖ ਤਾਂ ਹੁੰਦਾ ਹੀ ਹੈ ਨਾ ਵੀ ਇੱਕ ਕਿਸੇ ਜਥੇਦਾਰ ਕੋਈ ਛੋਟੀ ਚੀਜ਼ ਥੋੜ੍ਹੀ ਹੁੰਦੀ ਹੈ,
ਹੂੰ ਵੈਸੇ ਸਾਡੀ ਸਿੱਖ- ਸਿੱਖਾਂ ਦੀ ਤਾਂ ਪਾਵਰ ਹੀ ਉਹ ਆ।
ਛੋਟੀ ਚੀਜ਼ ਥੋੜ੍ਹੀ ਹੁੰਦੀ।
ਹੂੰ
ਇਸ ਕਰਕੇ ਫਿਰ ਉਹ ਦਰਦ ਅੱਜ ਵੀ ਹੈ ਦਿਲ 'ਚ। ਮੈਂ ਅੱਗੇ ਵੀ ਤੁਹਾਡੇ ਨਾਲ ਦੋ ਤਿੰਨ ਵਾਰੀ ਗੱਲ ਕੀਤੀ ਹੈ, ਮੈਂ ਭਾਵੁਕ ਹੋ ਜਾਂਦਾ ਪਲ ਨੂੰ ਯਾਦ ਕਰ।
ਬਿਲਕੁਲ। ਹੂੰ ਇਹ ਤੁਹਾਡੀ ਜਦੋਂ ਭਰਤੀ ਦੇ ਵਿੱਚ ਪਹਿਲਾ ਸੀਗਾ ਸਿੰਘ ਕਹਿ ਲਓ, ਜਥੇਦਾਰ ਕਹਿ ਲਓ, ਜਾਂ ਜਿਵੇਂ ਵੀ ਕਹਿ ਲਓ, ਵੀ ਜਿਨ੍ਹਾਂ ਨੂੰ ਇਦਾਂ ਇੰਟਰੋਗੇਟ ਕੀਤਾ ਜਾ ਰਿਹਾ ਸੀ ਅੱਖਾਂ ਸਾਹਮਣੇ?
ਨਹੀਂ ਉਹ ਹਾਂ, ਉਹ ਸ਼ਖਸੀਅਤ ਵੱਡੀ ਪਹਿਲੀ ਸੀ।
ਹੂੰ
ਆਮ ਲੋਕਾਂ ਨੂੰ ਤਾਂ ਹੁੰਦਾ ਹੀ ਰਹਿੰਦਾ ਸੀਗਾ, ਇਹ ਕੰਮ ਚੱਲਦਾ ਹੀ ਰਹਿੰਦਾ।
ਹੂੰ
ਤਸ਼ੱਦਦ ਦੀ ਤਾਂ ਵੇਖੋ ਜੀ ਤੁਸੀਂ, ਮੈਂ ਪਹਿਲਾਂ ਵੀ ਕਿਹਾ ਉਦਣ ਵੀ, ਮੈਂ ਕਦੇ ਨਹੀਂ ਇਸ ਚੀਜ਼ ਨੂੰ ਮੁੱਕਰਦਾ।
ਹੂੰ
ਅਸੀਂ ਵੀ ਕੀਤਾ ਸੀ ਗੁਨਾਹਗਾਰ ਹਾਂ ਕੌਮ, ਮੈਂ ਕਹਿੰਦਾ ਸੀ, ਪਰ ਅਸੀਂ ਕਿਸੇ ਦਾ ਪੁੱਤ ਨਹੀਂ ਮਾਰਿਆ।
ਜਿਹੜੀ ਤੁਹਾਡੀ ਇੰਟਰੋਗੇਸ਼ਨ ਹੁੰਦੀ ਹੈ ਉਹ ਪਾਰਟ ਹੁੰਦਾ ਉੱਥੋਂ ਤੱਕ, ਪਰ ਜਥੇਦਾਰ ਸਾਹਿਬ ਦਾ ਜਦੋਂ ਨਾਂ ਆਉਂਦਾ ਉਦੋਂ ਭਾਵੁਕ ਹੋ ਜਾਂਦਾ।
ਚਲੋ ਕਰਨੀ ਪੈਂਦੀ ਹੈ ਜੀ, ਕੀ ਕਰੀਏ ਫਿਰ, ਭਾਵੁਕ ਹੋ ਹੋ ਜਾਂਦਾ, ਮੱਲੋ ਮੱਲੀ ਹੋ ਜਾਂਦਾ। ਐਂ ਤਾਂ ਹੁਣ ਅਸੀਂ, ਮੈਂ ਐਸ ਐਚ ਓ ਸਾਹਿਬ ਸੀਗੇ ਤੇ ਉਹਨਾਂ ਦੇ ਨਾਲ ਮੈਂ ਸਾਦਕ ਚਲੇ ਗਏ ਸੀ, ਤੇ ਉੱਥੇ ਇੱਕ ਮੁੰਡਾ ਸੀਗਾ, ਉਹਦਾ ਐਨਕਾਊਂਟਰ ਕਰਨ ਵਾਸਤੇ ਬਚਾਇਆ ਮੁੰਡਾ,
ਹੂੰ ਹੂੰ
ਉਹਦੇ ਗਵਾਹ ਨੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ।
ਐਂ ਤਾਂ ਜੇ ਅਸੀਂ ਇਹ ਥੋੜ੍ਹੀ ਸਾਰੀ ਪੁਲਿਸ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਸਾਰੀ ਪੁਲਿਸ ਨਹੀਂ ਮਾੜੀ ਹੁੰਦੀ, ਕੋਈ ਦੋ ਤਿੰਨ ਅਫਸਰ ਇਹੋ ਜਿਹੇ ਵਿੱਚ ਬੰਦੇ ਹੁੰਦੇ ਆ, ਹਰੇਕ ਥਾਂ 'ਤੇ ਹੁੰਦੇ ਆ ਇਹ, ਉਹ ਸਾਰਿਆਂ ਨੂੰ ਬਦਨਾਮ ਕਰ ਜਾਂਦੇ ਆ।
ਹੂੰ ਹੂੰ ਹੂੰ
ਹੁਣ ਤੱਕ ਤੁਸੀਂ ਦੇਖ ਲਓ, ਜੇ ਮੈਂ ਅੱਜ ਬਾਈਬਲ 'ਤੇ ਬੋਲ ਰਿਹਾ ਜਾਂ ਇਹ ਚੀਜ਼ਾਂ ਬੋਲ ਰਿਹਾ, ਮੈਂ ਇੱਕ ਪੁਲਿਸ ਅਫਸਰ ਹੀ ਰਿਹਾ ਨਾ, ਕੋਈ ਹੋਰ ਤਾਂ ਨਹੀਂ ਬੋਲ ਰਿਹਾ।
ਹੂੰ।
ਅਤੇ ਕਿਸੇ 'ਚ ਜ਼ਰੂਰਤ ਵੀ ਨਹੀਂ ਹੁੰਦੀ ਇੰਨ ਇੰਨਾ ਸੱਚ ਬੋਲਣ ਦੀ।
ਵੈਸੇ ਫਿਰ ਉਹ ਕਹਾਵਤ ਸੱਚੀ ਹੋ ਗਈ ਵੀ ਨਮਕ ਖਾਧਾ ਕਿਤੇ ਜਾਗ ਪੈਂਦਾ।
ਹਾਂ, ਜਾਗ ਪੈਂਦਾ ਜੀ, ਫਿਰ ਖਾਧਾ ਸੀ ਉਹਨਾਂ ਦੇ ਖਾਧਾ, ਜਾਗ ਪਿਆ।
ਹੂੰ ਹੂੰ
ਸੱਚ ਬੋਲਣਾ ਹੀ ਬਹੁਤ ਔਖਾ ਪਹਿਲੀ ਗੱਲ ਤਾਂ ਇਹ ਆ।
ਹੂੰ
ਅਸੀਂ ਕਦੇ ਵੀ ਨਹੀਂ, ਮੈਂ ਹੁਣ ਮੈਂ ਕਹੀ ਜਾਵਾਂ ਜੀ ਮੈਂ ਤਾਂ ਬੜਾ ਧਰਮਾਤਮਾ ਸੀਗਾ ਜੀ, ਅਸੀਂ ਗੰਦ ਦੇ ਲਿਬੜੇ ਹੋਏ, ਮੈਂ ਤਾਂ ਕਦੇ ਨਹੀਂ, ਮੈਂ ਤਾਂ ਕਮਾਲ ਕਰ ਲਿਆ, ਮੈਂ ਤਾਂ ਇੱਥੋਂ ਤੱਕ ਵੀ ਚੈਲੰਜ ਹੈ ਵੀ ਮੈਂ ਕਦੇ ਬੇਗੁਨਾਹ ਕਿਸੇ ਬੰਦੇ ਦੇ ਚਪੇੜ ਵੀ ਮਾਰੀ ਹੋਵੇ ਮੇਰੇ ਬੂਹੇ 'ਚ, ਅੱਜ ਮੈਂ ਉਹ ਤੋਂ ਮਾਫੀ ਮੰਗੂੰਗਾ ਅਤੇ ਗੁਨਾਹਗਾਰ ਮੈਂ ਕੋਈ ਬਖਸ਼ਿਆ ਨਹੀਂ।
ਹੂੰ ਹੂੰ
ਠੀਕ ਹੈ, ਪੰਥ ਪੰਥਕ ਰਵਾਇਤਾਂ ਦੀਆਂ ਗੱਲਾਂ ਹੋਰ ਹੁੰਦੀਆਂ। ਉਸ ਵੇਲੇ ਅਸੀਂ ਸਾਡੀ ਭਰਤੀ ਹੋਣ ਤੋਂ ਪਹਿਲਾਂ ਤੁਹਾਡੇ ਹੀ ਪਰਿਵਾਰ ਚੋਂ ਸਰਦਾਰ ਵਰਿਆਮ ਸਿੰਘ khappianwali, ਉਹਨਾਂ ਦੇ ਬਾਰੇ ਸਾਡੀ ਪੁਲਿਸ ਦੇ ਵਿੱਚ ਬਹੁਤ ਚਰਚਾ ਹੁੰਦੀ ਹੁੰਦੀ ਸੀ ਵੀ ਜੇ ਇਹੋ ਜਿਹਾ ਮਰਦ ਦੇਖਿਆ ਅਤੇ ਯੋਧਾ ਦੇਖਿਆ।
ਹੂੰ ਹੂੰ
ਮੈਂ ਇੱਜ਼ਤ ਵੀ ਤੁਹਾਡੀ ਇਸ ਕਰਕੇ ਕਰਦਾ ਵੀ ਤੁਸੀਂ ਉਸ ਪਰਿਵਾਰ ਚੋਂ ਹੋ।
ਹੂੰ।
ਉਸ ਬੰਦੇ ਨੇ ਆਪਣਾ ਉਹ ਉਹ ਸਾਨੂੰ ਸਾਡੇ ਪੁਰਾਣੇ ਸਾਡੇ ਸੀਨੀਅਰ ਦੱਸਦੇ ਹੁੰਦੇ ਸੀ ਵੀ ਉਹਨੇ ਕਿਹਾ ਸੀ ਮੈਂ ਨਾਂ ਦੱਸਤਾ ਵਰਿਆਮ ਸਿੰਘ ਹੈ ਅਤੇ ਮੇਰਾ ਦੁਬਾਰਾ ਨਾਂ ਹੀ ਪੁੱਛ ਲਓ ਤੁਸੀਂ, ਬਾਕੀ ਹੋਰ ਗੱਲਾਂ ਤਾਂ ਛੱਡੋ।
ਸ਼ਾਮ ਸੁ ਸ਼ਾਮ ਸੁੰਦਰ ਵਾਲੀ ਸੀ।
ਹਾਂ, ਸ਼ਾਮ ਸੁੰਦਰ ਉਦੋਂ ਸੀ ਆਈ ਏ ਹੁੰਦਾ ਸੀ ਉਹ, ਬਾਅਦ 'ਚ ਉਹ ਵੀ ਕਹਾਣੀ ਵੱਖਰੀ ਆ, ਉਹ ਵੀ ਜਿਵੇਂ ਫਿਰ ਮਰਵਾਇਆ ਪੁਲਿਸ ਨੇ ਮਰਵਾਇਆ ਸੀ ਉਹ।
ਹੂੰ ਹੂੰ।
ਠੀਕ ਹੈ ਜੀ,
ਅੱਛਾ, ਮਤਲਬ ਕਿ ਤਾਰੀਫਾਂ ਹੁੰਦੀਆਂ ਸੀਗੀਆਂ।
ਹੁੰਦੀਆਂ ਜੀ ਇਹਨਾਂ ਵੇਖੋ ਜਿਹੜੇ ਬਹਾਦਰ ਲੋਕ ਆ ਮਰਦ, ਕਿਉਂਕਿ ਦੋ ਤਰ੍ਹਾਂ ਹੁੰਦੀਆਂ, ਇੱਕ ਸਰਕਾਰੀ ਧਿਰ ਹੈ, ਇੱਕ ਇਨਸਾਫ ਮੰਗਦੀ ਧਿਰ ਹੈ।
ਹੂੰ ਹੂੰ
ਹਥਿਆਰ ਚੱਕਣਾ ਕੋਈ ਮਾੜਾ ਥੋੜ੍ਹੀ ਹੈ।
ਹੂੰ।
ਜੇ ਧਰਮੀ ਬੰਦੇ ਦੇ ਹੱਥ 'ਤੇ ਹਥਿਆਰ ਹੈ ਤਾਂ ਉਹ ਬਹੁਤ ਚੰਗਾ ਹੈ, ਜੇ ਪਾਪੀ ਦੇ ਹੱਥ 'ਚ ਹੈ ਤਾਂ ਫਿਰ ਉਹ ਬਹੁਤ ਮਾੜਾ।
ਘਾਤਕ ਵੀ ਹੋ ਜਾਂਦਾ।
ਠੀਕ ਹੈ ਜੀ।
ਹੂੰ।
ਉਦੋਂ ਮੁੰਡਿਆਂ ਨੇ ਜਿਨ੍ਹਾਂ ਨੇ ਉਹਨਾਂ ਦੀ ਪੁਲਿਸ ਵੀ ਕਦਰ ਕਰਦੀ ਰਹੀ ਹੈ, ਮੈਂ ਤਾਂ ਨਹੀਂ ਕਹਿੰਦਾ ਨਹੀਂ, ਉਹ ਵੀ ਜਦੋਂ ਕੋਈ ਅਣਜਾਣ ਬੰਦਿਆਂ ਦੇ ਹੱਥ 'ਚ ਅਸਾਲਟ ਆ ਗਈਆਂ, ਜਦੋਂ ਉਹਨਾਂ ਨੇ ਪੁਲਿਸ ਦੇ ਪਰਿਵਾਰ ਮਾਰਨੇ ਸ਼ੁਰੂ ਕੀਤੇ, ਠੀਕ ਹੈ ਜੀ, ਉਹ ਏਜੰਸੀਆਂ ਦੇ ਲਾ ਲਓ ਜਾਂ ਕੁਛ ਲਾ ਲਓ, ਉਹ ਫਿਰ ਪੁਲਿਸ ਨੂੰ ਇੱਕ ਹਿਸਾਬ ਨਾਲ ਖੱਤ ਪਾ ਲਿਆ ਆਪਣੇ ਆਪ ਹੀ।
ਮੈਨੂੰ ਲੱਗਦਾ ਤੁਹਾਡੇ ਕੋਲ ਇਹੋ ਜਿਹਾ ਕੁਛ ਬਹੁਤ ਕੁਛ ਹੈ।
ਹੁਣ ਵੀ ਮੈਂ ਇਹੀ ਮੈਂ ਕਈ ਮੈਨੂੰ ਮਾੜੇ ਕਮੈਂਟ ਕਰਦੇ ਆ, ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦਾ ਹੁੰਦਾ ਵੀ ਭਰਾਵੋ ਅਸੀਂ ਬਹੁਤ ਕੁਛ ਇਹਨਾਂ ਅੱਖਾਂ ਨਾਲ ਦੇਖਿਆ। ਇੱਥੇ ਮੈਂ ਵੱਡੇ ਵੱਡੇ ਜਰਨੈਲ ਨਾ ਇੱਕ ਚਪੇੜ ਖਾਣ ਤੋਂ ਪਹਿਲਾਂ ਟੁੱਟਦੇ ਵੇਖੇ ਆ।
ਪਰ ਤੇ ਉਧਰ jathedargudevsinghkaunke ਦੀ ਗੱਲ ਕਰੀਏ ਤਾਂ ਫਿਰ ਉਹਨਾਂ ਦੇ ਤਾਂ ਹੂੰ
ਮੈਂ ਅੱਖਾਂ 'ਚ ਪਾਣੀ ਤੁਹਾਡੇ ਸਾਹਮਣੇ ਹੀ ਹੈ ਜੀ। ਮੈਂ ਤਾਂ ਕਹਿੰਦਾ ਮੈਂ ਜਿੱਦੇ ਮਰਾਂ ਉਹਨਾਂ ਦੇ ਚਰਨਾਂ 'ਚ ਹੀ ਜਾਵਾਂ ਯਾਰ।
ਹੂੰ।
ਸੀ ਠੀਕ ਆ, ਕਰਨ ਵਾਲਿਆਂ ਨੇ ਕਰਨ ਵਾਲਿਆਂ ਨੇ ਕਰਨ ਵਾਲਿਆਂ ਨੇ ਭੁਗਤਿਆ,
ਇਹੋ ਜਿਹਾ ਕੀ ਕਸੂਰ ਹੋ ਗਿਆ ਸਾਡੀ ਕੌਮ ਤੋਂ? ਹੂੰ
ਜੋ ਅੰਤ ਸੋਢੀ ਦਾ ਹੋਇਆ ਉਹ ਸਾਰੀ ਪੁਲਿਸ ਨੂੰ ਪਤਾ।
ਜੋ ਪਰਿਵਾਰਾਂ ਦਾ ਉਹਨਾਂ ਦਾ, ਜਿਨ੍ਹਾਂ ਨੇ ਪਾਪ ਕੀਤੇ ਆ, ਉਹਨਾਂ ਦੇ ਵੀ ਹਾਲਾਤ ਮਾੜੇ ਰਹੇ ਆ। ਪਰ ਅਸੀਂ ਕਿਸੇ ਬੇਗੁਨਾਹ ਨੂੰ ਮੈਂ ਕਦੇ ਨਹੀਂ, ਠੀਕ ਹੈ। ਹੁਣ ਜਿਵੇਂ ਜੇ ਹੁਣ ਕੋਈ ਸਮਗਲਰ ਆ, ਉਹਨੂੰ ਇੰਟਰੋਗੇਸ਼ਨ ਕਰਨਾ ਕੋਈ ਗੁਨਾਹ ਨਹੀਂ। ਕੋਈ ਲੁਟੇਰਾ, ਠੀਕ ਹੈ, ਉਹਨਾਂ ਨੂੰ ਇੰਟਰੋਗੇਸ਼ਨ ਕਰਨਾ ਕੋਈ ਗੁਨਾਹ ਨਹੀਂ, ਠੀਕ ਹੈ।
ਹੂੰ
ਧਰਮੀਆਂ ਦਾ ਸਾਥ ਦਿੱਤਾ, ਨੌਕਰੀ ਦੌਰਾਨ ਦਿੱਤਾ।
ਪਰ ਇਹੋ ਜਿਹੀ ਕਹਾਣੀ ਕੀ ਵਾਪਰੀ ਹੋਊਗੀ ਕਿ ਜੇ ਕੌਮ ਦਾ ਜਥੇਦਾਰ ਹੀ ਪੁਲਿਸ ਨੇ ਚੱਕ ਲਿਆ?
ਦੇਖੋ ਜੀ, ਇਹਦੇ 'ਚ ਗੱਲਾਂ ਤਾਂ ਜਿਹੜੀਆਂ ਬਸ ਜੋ ਹੁਣ ਕੌਮ ਅੱਜ ਰੋਂਦੀ ਆ, ਜਿਸ ਪਰਿਵਾਰ ਦੇ ਨਾਂ ਤੋਂ ਰੋਂਦੀ ਆ, ਇਹ ਤਾਰ ਉਧਰ ਹੀ ਜੁੜਦੀ ਆ। Jathedar Kaunke ਦਾ ਇਦੋਂ ਅੱਗੇ ਖਤਰਾ ਕਿਹਨੂੰ ਸੀਗਾ? ਕਿਉਂਕਿ ਉਹਨਾਂ ਕੋਲੇ ਬਹੁਤ ਲੋਕ ਆਉਂਦੇ ਸੀ, ਪਤਾ ਲੱਗਿਆ ਬਾਅਦ 'ਚ
ਕਹਿੰਦੇ ਕਿ ਰਾਜ਼ੀਨਾਮੇ ਉਹ ਮਿੰਟਾਂ ਸਕਿੰਟਾਂ 'ਚ ਕਰਾ ਦਿੰਦੇ ਸੀ, ਸੰਤਾਂ ਤੋਂ ਬਾਅਦ ਫੇਸ ਹੀ ਉਹਨਾਂ ਨੂੰ ਕਰਦੇ।
ਬਹੁਤ ਲੋਕ ਭਰੋਸਾ ਲੈ ਕੇ ਆਉਂਦੇ ਸੀ ਉਹਨਾਂ ਕੋਲ। ਮੈਂ ਬੜੇ ਕਰਾਏ ਆ ਜੀ ਲੋਕਾਂ ਦੇ, ਮੈਂ ਨੌਕਰੀ ਦੌਰਾਨ।
ਅੱਛਾ ਜੀ।
ਦੇਖੋ, ਸਾਡੀ ਡਿਊਟੀ ਹੁੰਦੀ, ਤੁਸੀਂ ਸੱਚੇ ਦਿਲੋਂ ਇਮਾਨਦਾਰੀ ਨਾਲ ਕੋਈ ਕੰਮ ਕਰਦੇ ਆ ਤੇ ਸਿਰੇ ਲੱਗ ਜਾਂਦਾ, ਕੋਈ ਦਿੱਕਤ ਨਹੀਂ ਆਉਂਦੀ।
ਹੂੰ
ਬੇਈਮਾਨੀ ਰੱਖ ਕੇ ਢਿੱਡ 'ਚ ਕਰੋਗੇ ਤੇ ਫਿਰ ਤਾਂ ਉਹ ਕਾਹਦਾ ਹੋਣਾ, ਠੀਕ ਹੈ। ਕਿਉਂਕਿ ਜਿਹੜਾ ਸਾਡਾ ਸਿਸਟਮ ਆ ਨਾ, ਅਸੀਂ ਸਿਸਟਮ 'ਚ ਇਹੋ ਜਿਹੇ 'ਚ ਹੀ ਪਲੇ ਆ, ਇਹੋ ਜਿਹੇ ਸਿਸਟਮ 'ਚ ਹੀ ਨੌਕਰੀ ਕੀਤੀ, ਉਹਦੇ 'ਚ ਸਾਨੂੰ ਵੀ ਉਹਨਾਂ ਦੋਸ਼ ਨਹੀਂ ਦਿੱਤਾ ਜਾ ਸਕਦਾ, ਠੀਕ ਹੈ।
ਹੂੰ ਹੂੰ
ਹੁਣ ਚਲੋ ਉਹਨਾਂ ਗੱਲਾਂ ਦਾ ਤੁਸੀਂ ਤਾਂ ਛੋਟੇ ਹੋਵੋਗੇ, ਤੁਹਾਨੂੰ ਨਹੀਂ ਇਹਨਾਂ ਚੀਜ਼ਾਂ ਦਾ ਪਤਾ। ਆਹ ਜਿਹੜੀਆਂ ਦੋ ਤਿੰਨ ਘਟਨਾਵਾਂ ਤੁਹਾਡੇ ਸਾਹਮਣੇ ਹੋਈਆਂ, ਠੀਕ ਹੈ, ਤੇ ਇਹਨਾਂ ਲੋਕਾਂ ਤੋਂ ਇਹ ਉਮੀਦ ਕੀਤੀ ਜਾ ਸਕਦੀ ਸੀਗੀ ਵੀ ਇਹ ਲੋਕ ਇਹੋ ਜਿਹੇ ਹੋਣਗੇ ਇਹਨਾਂ ਮਾਮਲਿਆਂ ਤੇ?
ਹੂੰ ਪੰਦਰਾਂ ਦੀ ਗੱਲ ਕਰਦੇ?
ਹੂੰ
ਹੂੰ
ਦੱਸੋ ਵੀ ਇਹਨਾਂ ਤੋਂ ਕੋਈ ਉਮੀਦ ਕੀਤੀ ਜਾ ਸਕਦੀ ਸੀ ਇਹ? ਹੁਣ ਵੀ ਬੀਬੀਆਂ ਦਾੜੀਆਂ ਮੂੰਹ ਤੇ ਆ, ਗਾਤਰੇ ਆ, ਅਸੀਂ ਤਾਂ ਪਤਿਤ ਹਾਂ, ਅਸੀਂ ਤਾਂ ਫਿਰ ਵੀ ਕੌਮ ਦਾ ਸਾਥ ਦੇ ਗਏ। ਜਦੋਂ ਇਹਨਾਂ ਵੱਲ ਵੇਖੀਦਾ ਤੇ ਆਖੀਦਾ ਯਾਰ ਇਹਨਾਂ ਨਾਲ ਤਾਂ ਸੌ ਦਰਜੇ ਚੰਗੇ ਆ ਅਸੀਂ।
ਪਰ ਕੀ ਜਿਨ੍ਹਾਂ ਨੇ ਸਰਕਾਰਾਂ ਚਲਾਉਣੀਆਂ ਸੀ ਉਹਨਾਂ ਤੋਂ ਇਹ ਗੱਲ ਜਰੀ ਨਹੀਂ ਗਈ ਕਿ ਜੇ ਇਹ ਫੈਸਲੇ ਬਿਨਾਂ ਪੈਸਿਆਂ ਤੋਂ ਜਾਂ ਇੱਕ ਬੰਦਾ ਕਰਾਉਣ ਲੱਗ ਗਿਆ ਤੇ ਫਿਰ ਸਾਨੂੰ ਕਿਹਨੇ ਪੁੱਛਣਾ? ਇਹ ਗੱਲ ਹੋ ਗਈ।
ਮੈਂ ਹੁਣ ਤੁਹਾਨੂੰ ਇਹੀ ਇਸ਼ਾਰਾ ਦਿੱਤਾ ਨਾ ਵੀ ਜੇ ਉਸ ਵੇਲੇ ਇਹ ਬੰਦਾ ਕਹਿ ਦਿੰਦਾ ਇਹ ਗੱਲ ਵੀ ਜੇ ਜਥੇਦਾਰ ਨੂੰ ਕੋਈ ਹੋ ਗਿਆ
ਹੂੰ
ਤੇ ਕਦੇ ਨਹੀਂ ਜਥੇਦਾਰ ਪੁਲਿਸ ਦੀ ਜ਼ਰੂਰਤ ਨਹੀਂ ਹੁੰਦੀ ਜਿੰਨਾ ਚਿਰ ਕੋਈ, ਕਿਉਂਕਿ ਦੋ ਤਰ੍ਹਾਂ ਹੁੰਦੀਆਂ, ਇੱਕ ਵਿਰੋਧੀ ਧਿਰ ਹੈ, ਇੱਕ ਸਰਕਾਰ ਦੀ ਧਿਰ ਹੈ। ਵਿਰੋਧੀ ਧਿਰ ਦਾ ਕੰਮ ਇਹ ਹੁੰਦਾ ਜ਼ੁਲਮ ਦੇ ਖਿਲਾਫ ਬੋਲਣਾ।
ਹੂੰ
ਫਿਰ ਇਹ ਕਾਹਦੇ ਲੋਕ ਸੀਗੇ ਜੇ ਇੰਨੇ ਜ਼ੁਲਮ ਦੇ ਖਿਲਾਫ ਬੋਲ ਹੀ ਨਹੀਂ ਸਕੇ? ਤੇ ਮੇਰਾ ਕਈਆਂ ਇੰਟਰਵਿਊਆਂ 'ਚ ਲਾਂਭਾ ਵੀ ਹੈ, ਅਸੀਂ ਕਾਹਦੀ ਕੌਮ ਹੈ?
ਹੂੰ
ਗੱਲਾਂ ਜਿੰਨੇ ਵੀ ਅੱਜ ਕਰਦੇ ਆ, ਕਿਸੇ ਇੱਕ ਦੇ ਮੂੰਹੋਂ ਸੁਣਿਆ jathedargudevsinghkaunke ਦੀ ਰਿਪੋਰਟ ਪਈ ਆ ਵੀ ਸਰਕਾਰ ਤੋਂ ਲਾਗੂ ਕਰਵਾ ਲਓ? ਬੇਸ਼ੱਕ ਉਹ ਪੁਲਿਸ ਅਫਸਰ ਇਹ ਦੁਨੀਆ 'ਚ ਹੈ ਨਹੀਂ, ਪਰ ਕੌਮ ਨੂੰ ਤਾਂ ਸੱਚ ਪਤਾ ਲੱਗੇ ਨਾ।
ਕਿਉਂ ਨਹੀਂ ਕਿਹਾ? ਹਜੇ ਹਜੇ ਪੈਂਡਿੰਗ ਰਿਪੋਰਟ,
ਪਈ ਹੈ ਜੀ, ਉਹ ਕਿਤੇ ਉੱਡ ਤਾਂ ਨਹੀਂ ਗਈ।
ਪਰ ਪੰਥਕ ਜਿਹਨਾਂ ਦੀ ਤੁਸੀਂ ਗੱਲ ਕਰਦੇ ਹੋ ਉਹਨਾਂ ਦੀਆਂ ਸਰਕਾਰਾਂ ਵੀ ਆਈਆਂ।
ਇਹਨੂੰ ਹਾਂ, ਇਹ ਉਹਨਾਂ ਦੇ ਨਾਂ ਤੇ ਸਰਕਾਰ ਤਾਂ ਬਣਾ ਗਏ ਆਪਦੀ, ਉਹਨਾਂ ਦਾ ਨਾਂ ਹੀ ਵੇਚਿਆ ਨਾ ਸਰਕਾਰ ਬਣਾਉਣ 'ਚ।
ਹੂੰ ਹੂੰ
ਵਾਅਦਾ ਕੀਤਾ ਸੀ ਲੋਕਾਂ ਨਾਲ ਵੀ ਅਸੀਂ ਜਾਂਚ ਕਰਾਵਾਂਗੇ jathedargudevsinghkaunke ਦੀ। ਤੇ ਉਹਦੇ ਤੁਸੀਂ ਵਿਧਾਨ ਸਭਾ ਦਾ ਰਿਕਾਰਡ ਕੱਢ ਲਓ, ਬਲਦੇਵ ਸਿੰਘ ਬਲਮਗੜ੍ਹ ਸੀ ਐਮਐਲਏ, ਕਾਮਰੇਡ ਸੀ ਉਹ। ਹੁਣ ਸਵਾਲ ਕੀਤਾ ਬਾਦਲ ਸਾਹਿਬ ਨੂੰ,
ਮੁਕਤਸਰ ਵਾਲਾ।
ਹਾਂ, ਕਹਿੰਦਾ ਜੀ ਛੱਡੋ ਪੁਰਾਣੇ ਜਿਹੜੇ ਖਰੀਂਡ ਆਉਣੀ ਦਿਹਾੜੀ ਦੇ ਹੁੰਦੇ।
ਹੂੰ
ਇਹ ਹਾਂ, ਵਿਧਾਨ ਸਭਾ ਦਾ ਰਿਕਾਰਡ ਬੋਲਦਾ, ਮੈਂ ਨਹੀਂ ਬੋਲਦਾ ਜੀ, ਇਹ ਮੈਂ ਨਹੀਂ ਕਹਿ ਰਿਹਾ ਹੈਗਾ।
ਅੱਗੋਂ ਬਾਦਲ ਸਾਹਿਬ ਨੇ ਗੱਲ ਕੀਤੀ, ਜਵਾਬ ਦਿੱਤਾ। ਹੂੰ ਹੂੰ
ਅੱਜ ਵੀ ਕਢਾ ਲਓ, ਅੱਜ ਅੱਜ ਵਿਰੋਧੀ ਧਿਰ ਵਾਲੇ ਕਢਾ ਲੈਣ ਸਰਕਾਰ ਤੋਂ ਜਿਹੜੇ ਸਵੇਰ ਦਾ।
ਹੂੰ ਹੂੰ
ਮੈਂ ਤਾਂ ਮਾਨ ਸਾਹਿਬ ਤੇ ਬਹੁਤ ਉਮੀਦ ਆ, ਮੈਂ ਤਾਂ ਕਹਿੰਦਾ ਮਾਨ ਸਾਹਿਬ ਉਹ ਰਿਪੋਰਟਾਂ ਜਾਰੀ ਕਰ ਦੇਵੇ, ਵੇਖੋ ਕੀ ਕੁਛ ਨਿਕਲਦਾ ਵਿੱਚੋਂ,
ਹੂੰ ਹੂੰ ਹੂੰ
ਤੇ ਦੇਖ ਲਓ ਪੰਜਾਬ ਦੇ ਲੋਕਾਂ ਦਾ ਫਿਰ ਕੀ ਰਿਐਕਸ਼ਨ ਹੋਊਗਾ।
ਹੂੰ
ਜਿਹੜੀ ਇਹ ਚੀਜ਼ਾਂ ਜੇ ਬਾਹਰ ਆਉਂਦੀਆਂ ਨਾ ਤੇ ਕੌਮ ਫੇਰ ਹੀ ਸਹੀ ਰਾਹ ਤੇ ਚੱਲ ਸਕਦੀ ਆ।
ਹੂੰ ਸੱਚ ਸਾਹਮਣੇ ਆਉਣਾ ਚਾਹੀਦਾ।
ਹਾਂ, ਜਦੋਂ ਕੋਈ ਬੰਦੇ ਇਹੋ ਜਿਹੀਆਂ ਚੀਜ਼ਾਂ ਤੇ ਮੂੰਹ ਮੀਚ ਲੈਂਦੇ ਨਾ, ਫਿਰ ਉਹਨਾਂ ਤੇ ਸ਼ੱਕ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਵੀ ਇਹਨਾਂ ਦੇ ਮੂੰਹ ਚੋਂ ਇਹ ਗੱਲ ਕਿਉਂ ਨਹੀਂ ਨਿਕਲਦੀ।
ਹੂੰ
ਉਹ ਕਿਸੇ ਇੱਕ ਧਿਰ ਦੇ ਥੋੜ੍ਹੀ ਸੀਗੇ ਜਥੇਦਾਰ ਜੀ, ਕੌਮ ਦੇ ਜਥੇਦਾਰ ਸੀ ਉਹ।
ਸਮੁੱਚੀ ਕੌਮ।
ਤੇ ਕੌਮ ਦੇ ਵਿੱਚ ਅਸੀਂ ਵੀ ਹਾਂ, ਤੁਸੀਂ ਵੀ ਹਾਂ, ਇਹ ਵੀ ਹੈ, ਸਾਰੇ ਹੀ ਹੈ। ਜਾਂ ਤਾਂ ਹੋਈ ਨਾ ਵੀ ਉਹ ਤਾਂ ਇਕੱਲੇ ਅਕਾਲੀਆਂ ਦੇ ਸੀ ਜੀ, ਜਾਂ ਉਹ ਕਹੀਏ ਉਹ ਤਾਂ ਜੀ ਕਾਂਗਰਸੀਆਂ ਦੇ ਸੀ, ਜਾਂ ਅਸੀਂ ਕਹੀਏ ਵੀ ਉਹ ਤਾਂ ਖਾੜਕੂ ਧਿਰਾਂ ਦੇ ਸੀ।
ਅਕਾਲ ਤਖਤ ਨੂੰ ਸਤਿਕਾਰ ਰੱਖਣ ਵਾਲੇ ਹਰੇਕ ਦੇ ਜਥੇਦਾਰ ਸੀ।
ਹਰੇਕ ਦੇ ਤਾਂ ਹਿੰਦੂ ਵੀਰ ਵੀ ਬਹੁਤ ਰੱਖਦੇ ਆ, ਠੀਕ ਹੈ ਜੀ।
ਹੂੰ ਬਿਲਕੁਲ।
ਇਸ ਕਰਕੇ ਫਿਰ ਕਾਹਦੇ ਅਸੀਂ
ਗੁਰੂ ਹਰਗੋਬਿੰਦ ਪਾਤਸ਼ਾਹ ਦਾ ਬਖਸ਼ਿਆ ਹੋਇਆ ਤਖਤ ਆ ਸਾਡਾ ਉਹ।
ਜਿਹੜੀ ਕੌਮ ਆਪਦੇ ਜਥੇਦਾਰ ਦਾ ਇਨਸਾਫ ਨਹੀਂ ਲੈ ਸਕੀ, ਕੀ ਉਹ ਤੋਂ ਉਮੀਦ ਕੀਤੀ ਜਾ ਸਕਦੀ?
ਪਰ ਫਿਰ ਦੂਸਰੀਆਂ ਸਰਕਾਰਾਂ ਨੂੰ ਤਾਂ ਫਿਰ ਕਹਿ ਨਹੀਂ ਸਕਦੇ ਕਿ ਜਿਹੜੀਆਂ ਆਈਆਂ।
ਹਾਂਜੀ, ਵੇਖੋ ਇਹ ਇਹ ਤਰਾਨਵੇਂ ਦੀ ਘਟਨਾ ਹੈ।
ਹੂੰ
ਉਸ ਵੇਲੇ ਜਿਹੜਾ ਖਾੜਕੂ ਸੰਘਰਸ਼ ਡਾਊਨਫਾਲ ਚਲਾ ਗਿਆ ਸੀ।
ਖਾਸ ਕਰਕੇ ਕਹਿ ਲਈਏ ਕਿ ਧੁਰਾ ਸੀਗਾ ਜਿਹੜਾ ਉਹਨਾਂ ਦਾ।
ਬਸ ਜਨਵਰੀ 'ਚ ਲਾਸਟ ਮੁਕਾਬਲਾ ਹੁੰਦਾ ਖੁੰਡੇ ਹਲਾਲ, ਬਸ ਉਸ ਤੋਂ ਬਾਅਦ ਕੋਈ ਮੁਕਾਬਲਾ ਨਹੀਂ ਹੋਇਆ, ਡਾਊਨਫਾਲ ਚਲਾ ਗਿਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਿਹੜੇ ਲੋਕ ਜਗਰਾਉਂ ਜਥੇਦਾਰ ਦੀ ਮੌਤ 'ਤੇ ਵੈਣ ਪਾਉਂਦੇ ਸੀ ਨਾ, ਜਿਹੜੇ ਸਿੱਖ,
ਹੂੰ ਹੂੰ
ਅੱਠਾਂ ਮਹੀਨਿਆਂ ਬਾਅਦ ਉੱਥੇ ਮਾਨਕ ਦਾ ਅਖਾੜਾ ਲੱਗਾ ਤੇ ਉਹੀ ਲੋਕ ਟਿੱਲੇ ਤੋਂ ਸੂਰਤ ਦਿੰਦੀ ਆ ਹੀਰ ਦੇ ਗਾਣਿਆਂ 'ਤੇ ਭੰਗੜੇ ਪਾਉਂਦੇ ਸੀ।
ਕੌਂਕੇ ਪਿੰਡ?
ਨਹੀਂ, ਜਗਰਾਉਂ।
ਜਗਰਾਉਂ।
ਉਦੋਂ ਪ੍ਰੋਫੈਸਰ ਮੋਹਨ ਸਿੰਘ ਦੇ ਮੇਲੇ ਇਹਨਾਂ ਨੇ ਮਨਾਉਣੇ ਸ਼ੁਰੂ ਕਰ ਲਏ ਸੀ ਨਾ, ਵੀ ਹੁਣ ਵੇਖੋ ਜੀ ਦੁਬਾਰਾ ਸੱਭਿਆਚਾਰ ਜਿਹੜਾ, ਅਸੀਂ ਤੁਹਾਨੂੰ ਸੱਭਿਆਚਾਰ ਨਹੀਂ ਕਹਿੰਦੇ, ਪਤਾ ਨਹੀਂ ਕਿਹੜਾ ਚਾਰ ਆ, ਤੇ ਉਹੀ ਲੋਕ ਉੱਥੇ ਨੱਚਦੇ ਸੀਗੇ ਲੁਧਿਆਣੇ।
ਹੂੰ
ਭੁੱਲ ਗਈ ਕੌਮ ਛੇ ਮਹੀਨੇ ਜੀ ਵੀ ਸਾਡੇ ਜਥੇਦਾਰ ਨਾਲ ਕੀ ਹੋਇਆ।
ਹੂੰ
ਤੇ ਮੈਨੂੰ ਅੱਜ ਵੀ ਇਸ ਗੱਲ ਨੂੰ ਤੀਹ ਸਾਲ ਦੇ ਕਰੀਬ ਹੋ ਗਿਆ, ਜ਼ਿਆਦਾ ਹੀ ਹੋ ਗਿਆ,
ਉੱਤੇ ਹੀ ਹੋ ਗਏ ਕਈ ਮਹੀਨੇ, ਦੋ ਤਿੰਨ ਮਹੀਨੇ ਉੱਤੇ ਹੋ ਗਏ।
ਠੀਕ ਹੈ ਜੀ।
ਹਾਂ।
ਮੈਂ ਉਦੋਂ ਨੌਜਵਾਨ ਸੀ, ਅੱਜ ਬੁਢੇਪੇ ਵਾਲੀ ਦਹਲੀਜ਼ ਵੱਲ ਨੂੰ ਤੁਰ ਪਏ ਹਾਂ, ਤੇ ਮੈਨੂੰ ਤਾਂ ਅੱਜ ਵੀ ਨਹੀਂ ਭੁੱਲਦੀ ਗੱਲ ਉਹ, ਜਦੋਂ ਅੱਖਾਂ ਸਾਹਮਣੇ ਆ ਜਾਂਦੀ ਹੈ।
ਹੂੰ ਹੂੰ
ਮੈਂ ਕਹਿੰਦਾ ਜਿੱਥੇ ਦੋਸ਼ ਆ ਪੁਲਿਸ ਦਾ ਹੈਗਾ ਜੀ, ਇਹ 'ਚ ਕੋਈ ਸ਼ੱਕ ਨਹੀਂ।
ਫਿਰ ਤੁਸੀਂ ਉਸ ਤੋਂ ਬਾਅਦ ਕਿੰਨੇ ਦਿਨ ਮਿਲਦੇ ਰਹੇ ਉਹਨਾਂ ਨੂੰ?
ਨਹੀਂ, ਅਸੀਂ ਉੱਦਣ ਹੀ ਗਏ ਹਾਂ ਜੀ, ਮੇਰੇ ਖਿਆਲ ਉਨੱਤੀ ਕਿ ਅਠਾਈ ਕਿ ਉਨੱਤੀ ਤਰੀਕ ਦੀ ਗੱਲ ਹੈ, ਐਂਡ ਜੇ 'ਤੇ ਸੀ।
ਹੂੰ
ਉਹ ਤੋਂ ਬਾਅਦ ਤਾਂ ਤੀਹ ਨੂੰ ਤਾਂ ਮੇਰੇ ਖਿਆਲ ਉਹਨਾਂ ਨੂੰ ਫਿਰ ਕਰ ਦਿੱਤਾ, ਬਾਅਦ 'ਚ ਪਤਾ ਲੱਗ ਗਿਆ ਸੀ। ਉਹ ਮੁੰਡਾ ਮੈਨੂੰ ਮਿਲਦਾ ਰਿਹਾ ਬਾਅਦ 'ਚੋਂ।
ਉਹਨਾਂ ਗਵਾਹੀ ਵੀ ਦਿੱਤੀ?
ਹਾਂ,
ਹੂੰ
ਤੀਹ ਨੂੰ ਉੱਥੇ ਉਹੀ ਹੋਇਆ ਨਾ, ਉਹਨਾਂ ਦੀ ਬਦਲੀ ਹੋ ਗਈ, ਨਵੇਂ ਐਸ ਐਸ ਪੀ ਸਾਹਿਬ ਹਜੇ ਆਏ ਨਹੀਂ ਸੀ, ਉਹਦੇ ਵਿੱਚ ਵਿੱਚ ਹੀ ਸਾਰਾ ਕੰਮ ਕਰਤਾ ਹੈ।
ਅੱਛਾ, ਉਹ ਜਿਹੜੀ ਸਪੇਸ ਸੀਗੀ ਕੁਝ ਘੰਟਿਆਂ ਦੀ, ਫਿਰ ਇਹ ਸਪੇਸ ਬਣਾਈ ਕਿੱਦਾਂ ਗਈ ਸੀ? ਨਾ ਪਹਿਲੇ ਦਾ ਕਸੂਰ ਆਵੇ ਨਾ ਦੂਜੇ ਦਾ ਆਵੇ,
ਦੂਜੇ ਦਾ।
ਪਰ ਜਿਹੜਾ ਇੰਚਾਰਜ ਸੀ ਉਹਦਾ ਆਇਆ।
ਪਰ ਇਹਦੇ 'ਚ ਪਿੱਛੇ ਵੇਖੋ ਨਾ, ਫਿਰ ਗੱਲ ਤਾਂ ਉੱਥੇ ਹੀ ਆਉਂਦੀ ਹੈ। ਸਰ ਸਰਕਾਰ ਜੇ ਸੁਹਿਰਦ ਹੁੰਦੀ ਤਾਂ ਇਹ ਚੀਜ਼ ਨਹੀਂ ਸੀ ਹੋਣੀ। ਮੈਂ ਇਹ 'ਚ ਪੁਲਿਸ ਅਫਸਰਾਂ ਨੂੰ ਦੋਸ਼ ਨਹੀਂ ਦਿੰਦਾ, ਮੈਂ ਉਸ ਵੇਲੇ ਦੇ ਚੀਫ ਮਿਨਿਸਟਰ ਨੂੰ ਦੋਸ਼ ਦਿੰਦਾ, ਜਿਹਨੂੰ ਉਹ ਉਹ ਵੀ ਤਾਂ ਸਿੱਖ ਹੀ ਸੀ ਨਾ, ਭਾਵੇਂ ਕਾਂਗਰਸ ਪਾਰਟੀ ਦਾ ਸੀ, ਉਹਨੂੰ ਵੀ ਪਤਾ ਹੀ ਨਾ jathedargudevsinghkaunke ਕੋਈ ਕ੍ਰਿਮੀਨਲ ਹੈ, ਕੋਈ ਕ੍ਰਿਮੀਨਲ ਸੀ ਉਹ।
ਬੇਅੰਤ ਸਿੰਘ ਦੀ ਗੱਲ ਕਰਦੇ ਹੋ,
ਹਾਂ, ਬਤੌਰ ਸਿੱਖ ਉਹਨੂੰ ਉਹਦੀ ਹਿਫਾਜ਼ਤ ਕਰਨੀ ਚਾਹੀਦੀ ਸੀ।
ਪਰ ਸ਼ਾਇਦ ਉਹਨਾਂ ਨੂੰ ਤਾਂ ਖੂਨ ਦਿਸ ਰਿਹਾ ਸੀ,
ਫਿਰ ਫਿਰ ਚਲੋ ਉਹ ਜਵਾਬ ਦੇਵੇ ਸਰਕਾਰ ਵੀ ਉਹਦੀ ਇੰਟਰੋਗੇਸ਼ਨ 'ਚੋਂ ਜਥੇਦਾਰ ਜੀ ਉਹ ਚਾਰਾਂ ਦਿਨਾਂ 'ਚ ਕੱਢਿਆ ਕੀ ਆ।
ਰਿਪੋਰਟ ਜਨਤਕ ਨਹੀਂ ਕੀਤੀ।
ਨਹੀਂ ਫਿਰ ਕੁਛ ਤਾਂ ਨਿਕਲਿਆ ਹੋਣਾ ਵਿੱਚੋਂ ਉਹਨਾਂ ਦੇ ਵੀ ਕੀ ਰਿਕਵਰੀ ਹੋਈ ਉਹਨਾਂ ਦੀ ਇੰਟਰੋਗੇਸ਼ਨ ਤੇ, ਕਿੰਨੇ ਉਹਨਾਂ ਨੇ ਬੰਦੇ ਮਾਰੇ ਜਾਂ ਉਹਨਾਂ ਨੇ ਕੀ ਪਾਪ ਕੀਤਾ, ਕੁਛ ਕੱਢਿਆ ਹੋਣਾ।
ਹੂੰ
ਫਿਰ ਉਹਨਾਂ ਇੰਟਰੋਗੇਸ਼ਨ ਤਾਂ ਹੀ ਕੀਤੀ ਜਾਂਦੀ ਨਾ ਸੱਚ ਬਾਹਰ ਕਢਾਉਣ ਵਾਸਤੇ। ਰਿਪੋਰਟ ਪਈ ਆ ਉਹਦੇ 'ਚ, ਬਿਲਕੁਲ ਬੇਗੁਨਾਹ ਕਤਲ ਹੋਇਆ ਜਥੇਦਾਰ ਜੀ, ਮਾਫ ਨਹੀਂ ਰੱਬ ਕਰੂਗਾ ਉਹਨਾਂ ਨੂੰ।
ਸ਼ਾਇਦ ਬਹੁਤਿਆਂ ਨੂੰ ਸਜ਼ਾ ਮਿਲੀ ਵੀ ਉਹਦੇ ਚ।
ਮਿਲ ਗਈ। ਚਲੋ ਮੈਂ ਕਹਿੰਦਾ ਦੁਨੀਆ ਤੇ ਵੇਖੋ, ਜਿਹੜਾ ਬੰਦਾ ਦੁਨੀਆ ਤੋਂ ਚਲਾ ਗਿਆ ਉਹਦੇ ਬਾਰੇ ਮੈਂ ਨਹੀਂ ਸਮਝਦਾ, ਉਹਦੇ ਬਾਰੇ ਆਪਾਂ ਬੋਲ ਕੇ ਚੰਗ ਇਨਸਾਨੀਅਤ ਤੌਰ 'ਤੇ ਨਹੀਂ ਚੰਗੇ ਲੱਗਦੇ, ਪਰ ਸੱਚ ਤਾਂ ਸਾਹਮਣੇ ਆਉਣਾ ਚਾਹੀਦਾ ਨਾ ਕੌਮ ਦੇ।
ਹੂੰ
ਇਹਦੇ 'ਚ ਉਹਨਾਂ ਦੇ ਨਾਲੋਂ ਸਾਡਿਆਂ 'ਚ ਜਿਨ੍ਹਾਂ ਨੂੰ ਅਸੀਂ ਆਪਦੇ ਸਮਝੀ ਫਿਰਦੇ ਹਾਂ ਨਾ, ਉਹਨਾਂ ਦੇ ਕਸੂਰ ਜ਼ਿਆਦਾ। ਕਿੰਨੇ ਆ ਵਲਟੋਹੇ ਵਰਗੇ ਆ, ਹੋਰ ਆ, ਹੋਰ ਗੱਲਾਂ 'ਚ ਤਾਂ ਰੌਲਾ ਪਾਉਂਦੇ ਆ, ਕਦੇ ਵਿਧਾਨ ਸਭਾ 'ਚ ਇਹਨਾਂ ਦਾ ਮੂੰਹ ਖੁੱਲ੍ਹਿਆ ਅੱਜ ਤੱਕ? ਹੁਣ ਕਹਿੰਦੇ ਜੀ ਸਾਰੇ ਪੰਥ ਦਾ ਦਰਦ ਦਾ ਟੋਕਰਾ ਹੀ ਅਸੀਂ ਸਿਰ 'ਤੇ ਰੱਖੀ ਫਿਰਦੇ ਹਾਂ।
ਹੂੰ
ਮੇਰੇ ਵਰਗਾ ਇੱਕ ਬੰਦਾ ਇਹ ਚੀਜ਼ ਨੂੰ ਡਿਮਾਂਡ ਕਰ ਰਿਹਾ ਅੱਜ, ਇਹਨਾਂ ਨੂੰ ਕੀ ਹੋਇਆ? ਇਹਨਾਂ ਤਾਂ ਫਰਜ਼ ਬਣਦਾ ਸੀ। ਫਿਰ ਉਦੋਂ ਪਹਿਲਾਂ ਚਲੋ ਉਦੋਂ ਛੋਟੇ ਹੋਵਾਂਗੇ, ਜਿਹੜਾ ਅਠੱਤਰ ਦਾ ਕਾਂਡ ਉਹ ਵੀ ਇਹਨਾਂ ਦੀ ਝੋਲੀ 'ਚ ਪੈਂਦਾ। ਉਦੋਂ ਪਹਿਲਾਂ ਵੀ ਮੇਰਾ ਖਿਆਲ ਉਹ ਨਕੋਦਰ ਕਾਂਡ ਕਹਿੰਦੇ, ਹੁਣ ਉਹਦਾ ਵੀ ਰੌਲਾ ਜਿਹਾ ਕਾਫੀ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ। ਮੇਰਾ ਤਾਂ ਜਨਮ ਬਹੱਤਰ ਦਾ, ਠੀਕ ਹੈ ਜੀ, ਅਤੇ ਉਹ ਵੀ ਇਹਨਾਂ ਦੀ ਝੋਲੀ 'ਚ ਹੀ ਪੈਂਦਾ।
ਹੂੰ
ਅਤੇ ਸਾਡਾ ਨਹੀਂ ਕਸੂਰ ਲੋਕਾਂ ਦਾ ਇਹਦੇ 'ਚ, ਅਸੀਂ ਇਹਨਾਂ ਲੋਕਾਂ ਨੂੰ ਫਿਰ ਵਾਰ-ਵਾਰ
ਤੁਹਾਨੂੰ ਐ ਲੱਗਦਾ ਕਿ ਜਿੰਨੀ ਸਾਰਾ ਕੁਝ ਵੀ ਇੱਥੇ ਹੋਇਆ ਇਹਦੇ ਵਿੱਚ ਸਾਡੇ ਜਿਹੜੇ ਆਪਦੇ ਪੰਥਕ ਬੰਦੇ ਸੀ ਉਹਨਾਂ ਦਾ ਜ਼ਿਆਦਾ ਕਸੂਰ?
ਆਪਦਾ ਆਪਦਿਆਂ ਦਾ ਕਸੂਰ ਜ਼ਿਆਦਾ ਹੀ ਸਾਡਾ।
ਪਰ ਬੜੀ ਵੱਡੀ ਗੱਲ ਹੈ ਕਿ ਕੌਮ ਦਾ ਜਥੇਦਾਰ ਹੋਵੇ ਤੇ ਸਮੁੱਚੀ ਕੌਮ ਦਾ ਉੱਥੇ ਸਿਰ ਝੁਕਦਾ ਹੋਵੇ ਤੇ ਆਪਾਂ ਇਨਸਾਫ ਨਹੀਂ ਲੈ ਸਕੇ।
ਤੁਸੀਂ ਮੈਂ ਤੁਹਾਨੂੰ ਇੱਕ ਮਿਸਾਲ ਦੇ ਦਿੰਦਾ ਜੀ, ਆ ਹੁਣ ਦੀ ਵੀ ਦੇ ਦਿੰਦੇ ਆਪਾਂ।
ਜੀ।
ਜਥੇਦਾਰ ਦੀ ਸਿਕਿਉਰਿਟੀ ਵਾਪਸ ਹੋਈ ਸੀ,
ਜੀ।
ਜਥੇਦਾਰ ਜੀ ਨੇ ਇੱਕੋ ਗੱਲ ਹੀ ਕਹੀ ਹੈ, ਭਲਾ ਉਹਨੂੰ ਕੌਮ ਮੰਨੇ ਜਾਂ ਨਾ ਮੰਨੇ, ਚਲੋ ਹੈ ਤਾਂ ਹੈ ਨਾ, ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਸਿਰ ਝੁਕਾਉਂਦੇ ਹਾਂ, ਤਖਤ ਦੇ ਅਸੀਂ ਉਪਾਸਕ ਹਾਂ।
ਹੂੰ ਆਪਾਂ ਤਾਂ ਉਸ ਤਖਤ ਤੇ ਬੈਠ ਕੁਰਸੀ ਨੂੰ ਸਿਰ ਝੁਕਾਉਣੇ, ਉੱਥੇ ਬੈਠਣ ਨਾਲ ਤਾਂ। ਹੂੰ
ਉਹਨਾਂ ਨੇ ਇੱਕ ਬਿਆਨ ਦਿੱਤਾ ਮੈਂ ਨਹੀਂ ਸਿਕਿਉਰਿਟੀ ਲੈਣੀ। ਮੁੱਖ ਮੰਤਰੀ ਆਪ ਚੱਲ ਕੇ ਆਇਆ ਉੱਥੇ।
ਇਹਦਾ ਮਤਲਬ ਇਸ ਮੁੱਖ ਮੰਤਰੀ 'ਚ ਨਿਮਰਤਾ ਹੈ।
ਮੈਂ ਉਹੀ ਗੱਲ ਕਰਦਾ ਨਾ, ਵੇਖੋ ਉਹਨੂੰ ਪਤਾ ਫਿਰ ਜਥੇਦਾਰ ਕੀ ਆ, ਚਾਹੇ ਚਾਹੇ ਬੋਲੀ ਉਹ ਕਿਸੇ ਦੀ ਬੋਲਦਾ, ਮੈਂ ਇਸ ਚੀਜ਼ ਤੇ ਨਹੀਂ ਜਾਂਦਾ।
ਹੂੰ ਹੂੰ
ਉਸ ਉਪਾਧੀ ਨੂੰ ਮੁੱਖ ਮੰਤਰੀ ਸਾਹਿਬ ਨੇ ਉਸੇ ਵੇਲੇ ਜਾ ਕੇ ਕਿਹਾ ਸੀ ਸਾਥੋਂ ਗਲਤੀ ਹੋ ਗਈ, ਤੁਸੀਂ ਸਿਕਿਉਰਿਟੀ ਲਓ। ਮੈਂ ਕਹਿੰਦਾ ਦੇਣੀ ਚਾਹੀਦੀ ਉਹਨਾਂ ਨੂੰ, ਸਾਡੀ ਕੌਮ ਦਾ ਉਹ ਜਥੇਦਾਰ ਆ ਸਾਡਾ ਤਾਂ, ਜੇ ਉਹ ਸਹੀ ਚੱਲੇ ਤਾਂ ਨਿਸ਼ਾਵਰ ਕਰ ਦੇਵੇ ਕੌਮ ਸਭ ਕੁਛ ਉਹਦੇ ਤੋਂ।
ਹੂੰ
ਆਪਦੇ ਫਰਜ਼ ਨੂੰ ਭੁੱਲ ਗਏ ਉਹ ਲੋਕ। ਪਰ ਮੁੱਖ ਮੰਤਰੀ ਸਾਹਿਬ ਦੀ ਤੇ ਉਸ ਵੇਲੇ ਦਾ ਮੁੱਖ ਮੰਤਰੀ ਨਹੀਂ ਜਥੇਦਾਰ ਦੇ ਪੈਰਾਂ 'ਚ ਡਿੱਗ ਸਕਦਾ ਸੀ, ਤੇ ਸਾਡੇ ਲੋਕ ਜਥੇਦਾਰ ਜੀ ਦਾ ਸਾਥ ਦੇ ਦਿੰਦੇ।
ਹੂੰ
ਕਦੇ ਪੁੱਛਿਆ ਉਸ ਪਰਿਵਾਰ ਦਾ ਜਾ ਕੇ ਕੀ ਹਾਲ ਆ?
ਹੂੰ
ਇਹ ਤੋਂ ਦੁਖਦਾਈ ਘਟਨਾ ਹੋਰ ਆ, ਉਹ ਉਸ ਦਿਨ ਉਹਨਾਂ ਦੇ ਦੋਹਤੇ ਦੀ ਮੌਤ ਹੋਈ ਸੀ ਜਿਹਦੇ ਉਹਨਾਂ ਨੂੰ ਚੱਕ ਕੇ ਲਿਆਂਦਾ।
ਓਹੋ, ਇੱਕੇ ਦਿਨ
ਹਾਂ, ਉਹਨਾਂ ਨੂੰ ਆਪਦੇ ਦੋਹਤੇ ਦਾ ਅੰਤਮ ਰਸਮਾਂ ਵੀ ਨਹੀਂ ਕਰਨਾ ਕਰਨ ਦਿੱਤੀਆਂ।
ਅੰਤਮ ਰਸਮਾਂ ਨਹੀਂ ਕਰਨ ਦਿੱਤੀ। ਇੱਕ ਪਾਸੇ ਪਰਿਵਾਰ ਉਧਰ ਬਿਜੀ ਸੀਗਾ ਤੇ ਇੱਕ ਪਾਸੇ ਇੱਧਰ ਤਸ਼ੱਦਦ ਚੱਲ ਰਿਹਾ।
ਬਿਲਕੁਲ ਜੀ, ਦੇਖੋ ਕਿੱਡੀ ਵੱਡੀ ਗੱਲ ਆ, ਬੇਟੀ ਦੀ ਮੈਰਿਜ ਕੀਤੀ ਹੁੰਦੀ ਬੰਦੇ ਨੇ, ਉਹਨਾਂ ਦੇ ਉਹਦਾ ਬੇਟੇ ਦੀ ਡੈਥ ਹੋਈ ਹੋਵੇ ਤੇ ਇਨਸਾਨੀਅਤ ਤੌਰ 'ਤੇ ਆਪਾਂ ਕਹਿ ਦਿੰਦੇ ਕਿਹੜਾ ਕੋਈ ਕ੍ਰਿਮ, ਮੈਂ ਤਾਂ ਵਾਰ-ਵਾਰ ਇਹ ਗੱਲ, ਕੋਈ ਕ੍ਰਿਮੀਨਲ ਥੋੜ੍ਹੀ ਸੀ, ਉਹ ਤਾਂ ਜਨਤਕ ਜ਼ਿੰਦਗੀ ਜਿਉਂਦੇ ਗੁਰਦੁਆਰੇ ਕਥਾ ਕਰਕੇ ਆਏ ਉਦੋਂ ਨੂੰ ਆਪਦੇ ਪਿੰਡ। ਬਸ ਦੁੱਖ ਆ ਸੀ ਜਿਹੜਾ ਤੁਹਾਨੂੰ ਮੈਂ ਦੱਸਿਆ ਵੀ ਲੋਕ ਭਰੋਸਾ ਕਰਦੇ ਸੀ ਤੇ ਉਹਦਾ ਦਾ ਖਤਰਾ ਕਿਹਨੂੰ ਸੀਗਾ, ਇਹ ਤੁਹਾਡੇ ਤੇ ਕੁਐਸਚਨ ਮਾਰਕ ਆ।
ਇਹ ਫਿਰ ਗੁਰਦੁਆਰਾ ਸਾਹਿਬ ਦੇ ਹੂੰ
ਹਰ ਬੰਦੇ ਦਾ ਦਿਮਾਗ ਕੰਮ ਕਰਦਾ, ਠੀਕ ਹੈ, ਹਰ ਸਿੱਖ ਸਮਝ ਲੇ ਵੀ jathedar kauke ਦਾ ਖਤਰਾ ਕਿਹਨੂੰ ਹੋ ਸਕਦਾ।
ਕਿਸ ਨੂੰ ਸੀ?
ਉਸ ਵੇਲੇ ਦੇ ਮੁੱਖ ਮੰਤਰੀ ਨੂੰ ਤਾਂ ਕੋਈ ਖਤਰਾ ਨਹੀਂ ਸੀ ਉੱਥੇ।
ਸ਼ਾਇਦ ਜਵਾਬ ਹੀ ਨਹੀਂ ਮਿਲੂਗਾ, ਸ਼ਾਇਦ ਮਤਲਬ ਜਵਾਬ ਹੀ ਨਾ ਹੋਵੇ ਇਸ ਚੀਜ਼ ਦਾ ਕਿਸੇ ਕੋਲ।
ਇਹ ਤੁਹਾਨੂੰ ਕੌਮ ਫੈਸਲਾ ਕਰਦੇ, ਮੈਂ ਤੁਹਾਨੂੰ ਸੱਚ ਦੱਸਦਾ।
ਹੂੰ ਬਹੁਤ ਵੱਡੀ ਗੱਲ ਹੈ ਕਿ ਇਸ ਚੀਜ਼ ਨੂੰ ਸੱਚ ਭਾਵੇਂ ਸਮਾਂ ਬੀਤਿਆ ਜਾਂ ਜਿਵੇਂ ਵੀ ਹੋਇਆ, ਕੋਈ ਵਿਧੀ ਬਣੀ, ਚਲੋ ਆਪਣੇ ਸੁਭਾਅ ਕਿ ਆਪਾਂ ਇਸ ਚੀਜ਼ ਨੂੰ ਸਾਹਮਣੇ ਪੇਸ਼ ਕੀਤਾ।
ਹਾਂਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਇਸ ਚੀਜ਼ ਤੇ ਮੁਲਾਕਾਤ ਤੇ ਜੀ।
ਦੁੱਖ ਇਹ ਆ ਵੀ ਮੈਂ ਵੀ ਇਸ ਪਿੰਡ ਦਾ, ਪਿੰਡਾਂ ਦੇ ਲੋਕ ਹਾਂ ਅਸੀਂ, ਸਿੱਖਾਂ ਦੇ ਪੁੱਤ ਹਾਂ, ਅਤੇ ਉਹ ਮਰਨ ਵਾਲੇ ਵੀ ਸਿੱਖਾਂ ਦੇ ਪੁੱਤ ਸੀ ਅਤੇ ਮਾਰਨ ਵਾਲੇ ਵੀ ਇਹਨਾਂ ਪਿੰਡਾਂ ਦੇ ਸੀ।
ਹੂੰ
ਕਹਾਣੀ ਖੇਡ ਕੋਈ ਹੋਰ ਹੀ ਖੇਡ ਗਿਆ।
ਫਾਇਦਾ ਕੋਈ ਹੋਰ ਲੱਗਾ।
ਮਰੇ ਤਾਂ ਮਾਂ ਸਿੱਖਾਂ ਦੇ ਪੁੱਤ ਹੀ ਹੈ ਨਾ।
ਹੂੰ
ਜੇ ਮੈਂ ਮਰ ਜਾਂਦਾ ਤਾਂ ਮੈਂ ਵੀ ਕਿਸੇ ਮਾਂ ਦਾ ਪੁੱਤ ਸੀ, ਜੇ ਕੋਈ ਖਾੜਕੂ ਮੇਰੇ ਪਿੰਡ ਦਾ ਉੱਠਿਆ ਕੋਈ ਤਾਂ ਉਹ ਵੀ ਕਿਸੇ ਸਿੱਖ ਮਾਂ ਦਾ ਹੀ ਪੁੱਤ ਸੀ।
ਹੂੰ ਜਾਂਦੇ ਤਾਂ ਮੰਨਦੇ ਗੁਰੂ ਗ੍ਰੰਥ ਸਾਹਿਬ ਨੂੰ ਸੀ।
ਬਿਲਕੁਲ। ਸਾਡਾ ਗੁਰੂ ਇੱਕ, ਸਾਡਾ ਅਕਾਲ ਤਖਤ ਇੱਕ, ਠੀਕ ਹੈ, ਸਾਡਾ ਸਿਧਾਂਤ ਇੱਕ, ਸਾਡੀ ਬੋਲੀ ਇੱਕ, ਸਾਡੀ ਧਰਤੀ ਇੱਕ, ਠੀਕ ਹੈ।
ਹੂੰ
ਅਸੀਂ ਅਸੀਂ ਵੀ ਉੱਜੜ ਗਏ ਆਪਸ ਵਿੱਚ।
ਤੇ ਉਜਾੜਨ ਵਾਲੇ ਬੈਠੇ ਅਗਲੇ ਪਾਸੇ।
ਹੂੰ
ਹੁਣ ਵੀ ਮੈਂ ਜਿਹੜੀ ਗੱਲ ਆ, ਮੁੰਡੇ ਚਲੋ ਚੰਗੀ ਗੱਲ ਆ, ਅੰਮ੍ਰਿਤਪਾਲ ਅੰਮ੍ਰਿਤ ਛਕਾਉਂਦਾ, ਨਸ਼ੇ ਛਡਾਉਂਦਾ, ਮੈਂ ਉਹਨੂੰ ਕਹਿੰਦਾ ਵੀ ਥੋੜ੍ਹਾ ਜਿਹਾ ਸੰਭਲ ਕੇ ਚੱਲ, ਮਸਾਂ ਕੋਈ ਕੌਮ ਨੂੰ ਕੋਈ ਉਮੀਦ ਜਾਗਦੀ ਆ। ਇਹ ਨਾ ਹੋਵੇ ਵੀ ਧਿਆਨ ਸਿੰਘ ਮੰਡ ਵਾਲਾ ਕੰਮ ਹੋਵੇ ਵੀ ਪਹਿਲਾਂ ਤਾਂ ਸਾਡੀ ਕੌਮ ਦੀ ਇਹ ਆ ਵੀ ਅਸੀਂ ਉੱਲਰ ਹੀ ਜਾਂਦੇ ਅਗਲੇ ਤੇ।
ਹੂੰ
ਠੀਕ ਹੈ, ਸਾਡੇ ਬਾਰੇ ਮਸ਼ਹੂਰ ਹੈ ਵੀ ਜਦੋਂ ਅਸੀਂ ਲਿਆਉਣੇ ਅਗਲੇ ਨੂੰ ਹਾਥੀ 'ਤੇ ਬਹਾ ਕੇ ਲਿਆਉਣੇ ਆ, ਠੀਕ ਹੈ ਜੀ, ਫੁੱਲਾਂ ਦੀ ਵਰਖਾ ਕਰਦੇ ਲਿਆਉਣੇ ਆ, ਅਤੇ ਜਦੋਂ ਫਿਰ ਅਸੀਂ ਕਿਸੇ ਨੂੰ ਤੋਰਦੇ ਹਾਂ ਫਿਰ ਖੋਤੇ 'ਤੇ ਬਹਾ ਕੇ ਅਤੇ ਛਿੱਤਰ ਮਾਰਦੇ ਤੋਰਦੇ ਹਾਂ।
ਹੂੰ ਹੂੰ ਹੂੰ
ਇਹ ਸਾਡੇ 'ਚ ਕਮੀ ਆ। ਅਸੀਂ ਵਿਚਲਾ ਰਾਹ ਨਹੀਂ, ਉਹਦੇ ਬਾਰੇ ਨਹੀਂ ਸੋਚਦੇ, ਹਾਥੀ ਤੋਂ ਖੋਤੇ ਵਾਲਾ। ਜੇ ਇੰਨਾ ਕੁ ਅਸੀਂ ਸੋਚਣ ਲੱਗ ਜਾਈਏ ਤਾਂ ਸਾਡੀ ਹਾਲਤ ਮਾੜੀ ਨਾ ਹੋਵੇ। ਹੁਣ ਮੈਂ ਤਾਂ ਇਹ ਤਾਂ ਦੱਸ ਹੀ ਸਕਦੇ ਹਾਂ ਤੁਹਾਡੇ ਨਾਲ ਭਾਈ ਆਹ ਕੁਛ ਹੋਇਆ।
ਜੀ ਬਿਲਕੁਲ ਜੀ। ਹੂੰ ਨਹੀਂ, ਪਰ ਇਹ ਕਹਿੰਦੇ ਹੁੰਦੇ ਕਿ ਅੰਦਰ ਲੈ ਕੇ ਵੀ ਕਿਉਂ ਜਾਣਾ ਦੁਨੀਆ ਤੋਂ, ਜਿਹੜੀ ਗੱਲ ਸੱਚ ਉਹ ਪੇਸ਼ ਕਰ ਦੇਣੀ ਚਾਹੀਦੀ ਕੌਮ ਦੀ ਕਚਹਿਰੀ 'ਚ।
ਕੋਈ ਗੱਲ ਨਹੀਂ, ਸੰਤਾਲੀ ਅਠਤਾਲੀ ਸਾਲ ਪੰਜਾਹ ਸਾਲ ਨੂੰ ਜ਼ਿੰਦਗੀ ਜਿਉਣੀ ਹੈ ਜੀ, ਚਲੇ ਜਾਵਾਂਗੇ, ਸਾਰੀ ਦੁਨੀਆ ਹੀ ਗਈ ਹੈ, ਪਰ ਇਹ ਤਾਂ ਨਹੀਂ ਬੋਝ ਲੈ ਕੇ ਜਾਵਾਂਗੇ।
ਬੋਝ ਲੈ ਕੇ ਜਾਵਾਂਗੇ, ਵੱਡੀ ਗੱਲ ਹੈ
ਹਾਂ, ਬੋਝ ਨਹੀਂ ਲੈ ਕੇ ਮਰਨਾ ਤਾਂ ਹੈਗਾ ਹੀ, ਇੱਕ ਦਿਨ ਚਲੇ ਹੀ ਜਾਣਾ ਸਭ ਨੇ।
ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।